ਅੱਤ ਦੀ ਗਰਮੀ ਵਿੱਚ baba ਬੈਠ ਗਿਆ ਤਪੱਸਿਆ ਤੇ। ਦੋਸਤੋ, ਇਹ ਉਹੀ baba ਹੈ, ਕਹਿੰਦਾ ਜੇ ਕਿਸੇ ਔਰਤ ਕੋਲ ਮੁੰਡਾ ਨਾ ਹੋਇਆ ਤਾਂ ਇੱਕ ਵਾਰ ਮੇਰੇ ਕੋਲੇ ਆ ਜਾਓ, ਜੇ ਮੇਰੇ ਕਹਿਣ ਤੇ ਔਰਤ ਕੋਲ ਮੁੰਡਾ ਨਾ ਹੋਇਆ ਤਾਂ ਮੇਰਾ ਕੁਛ ਮਰਜ਼ੀ ਵਿਗਾੜ ਲੈਣਾ। ਅੱਤ ਦੀ ਗਰਮੀ ਵਿੱਚ ਦੋਸਤੋ, ਜਿਹੜੇ ਮਹੀਨੇ ਵਿੱਚ ਲੋਕ ਬਾਹਰ ਨਿਕਲਣਾ ਪਸੰਦ ਨਹੀਂ ਕਰਦੇ, ਉਸ ਮਹੀਨੇ ਵਿੱਚ ਇਹ baba ਇੱਕੀ ਦਿਨਾਂ ਵਾਸਤੇ ਬਾਹਰ ਤਪੱਸਿਆ ਤੇ ਬੈਠ ਗਿਆ। ਆਹ ਦੇਖੋ ਤੁਸੀਂ ਹਾਲ ਜੀ, ਪਿੰਡੇ ਤੇ ਜਿਹੜੀ ਰਾਖ ਲੱਗੀ ਆ ਤੇ ਆਲੇ ਦਾਲੇ ਜਿਹੜੀ ਆ ਪੰਜ ਧੂਣੀਆਂ ਲੱਗੀਆਂ ਹੋਈਆਂ ਨੇ ਤੇ ਥੋੜੀ ਦੂਰ ਜਿਹੜੇ ਰੱਸੇ ਲਾਏ ਹੋਏ ਨੇ, ਕਿਉਂਕਿ ਕੋਈ ਵੀ ਬੰਦਾ ਜਿਹੜਾ ਵਿੱਚ ਆ ਕੇ ਡਿਸਟਰਬ ਨਾ ਕਰੇ, ਪਰੇਸ਼ਾਨ ਨਾ ਕਰ ਸਕੇ। ਇਸ ਬਾਬੇ ਕੋਲ ਆ ਕੇ ਕਹਿੰਦੇ ਵੱਡੀਆਂ ਤੋਂ ਵੱਡੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ ਨੇ ਤੇ ਜਿਨ੍ਹਾਂ ਕੋਲ ਜਵਾਕ ਨਹੀਂ ਹੁੰਦਾ ਉਹਨਾਂ ਕੋਲ ਜਵਾਕ ਹੋ ਜਾਂਦਾ। ਦੋਸਤੋ, ਕਿੰਨੀ ਕੁ ਸੱਚਾਈ ਆਪਾਂ ਲੋਕਾਂ ਤੋਂ ਵੀ ਪੁੱਛਾਂਗੇ ਤੇ ਬਾਬੇ ਦੇ ਇੱਥੇ ਬੈਠਣ ਦਾ ਕੀ ਕਾਰਨ ਹੈ ਉਸ ਬਾਰੇ ਵੀ ਜਿਹੜੀ ਆਪਾਂ ਗੱਲਬਾਤ ਕਰਾਂਗੇ। ਫਿਲਹਾਲ ਤੁਸੀਂ ਵੇਖੋ ਵੀ ਦੋ ਬਾਬੇ ਜਿਹੜੇ ਆ ਇੱਕ ਥਾਂ ਤੇ ਬੈਠੇ ਨੇ ਤੇ ਅੱਤ ਦੀ ਗਰਮੀ ਆ, ਬਹੁਤ ਜ਼ਿਆਦਾ ਗਰਮੀ ਆ, ਜੇ ਆਪਾਂ ਪੈਰ ਚੋਂ ਚੱਪਲ ਕੱਢ ਦਈਏ ਤਾਂ ਆਪਣੇ ਜਿਹੜੇ ਪੈਰ ਮੱਚ ਜਾਣਗੇ। ਪਰ ਇਹ ਦੋ ਬਾਬੇ ਨੰਗੇ ਪੈਰੀ ਨੰਗੇ ਪਿੰਡੇ ਬਿਲਕੁਲ ਜਿਹੜੇ ਧੁੱਪੇ ਬੈਠੇ ਨੇ ਤੇ ਇੱਕੀ ਦਿਨਾਂ ਵਾਸਤੇ ਬੈਠੇ ਨੇ। ਤੇ ਆਹ ਦੇਖੋ ਦੋਸਤੋ, ਨਾਲ ਦੀ ਨਾਲ ਵੀਡੀਓ ਸ਼ੇਅਰ ਜ਼ਰੂਰ ਕਰਿਓ। ਗੱਲ ਕਰੀਏ ਵੀ ਇਹ ਸਥਾਨ ਕਿੱਥੇ ਆ, ਤਾਂ ਬਰੇਟੇ ਪਿੰਡ ਵਿੱਚ ਇੱਕ ਜੰਗਲੀ ਸ਼ਾਹ ਪੀਰ baba ਹੈ ਤੇ ਉਸ ਥਾਂ ਤੇ ਜਿਹੜੇ ਦੋ ਬਾਬੇ ਬੈਠੇ ਨੇ, ਆਲੇ ਦਾਲੇ ਜਿਹੜੀਆਂ ਪੰਜ ਧੂਣੀਆਂ ਲੱਗੀਆਂ ਹੋਈਆਂ ਨੇ ਤੇ ਆਲੇ ਦਾਲੇ ਜਿਹੜੇ ਰੱਸੇ ਲੱਗੇ ਹੋਏ ਨੇ ਵੀ ਕੋਈ ਜਿਹੜਾ ਬਾਬਿਆਂ ਨੂੰ ਆ ਕੇ ਡਿਸਟਰਬ ਨਾ ਕਰੇ। ਤਾਂ ਆਪਾਂ ਇੱਥੋਂ ਦੇ ਰਹਿਣ ਵਾਲੇ ਲੋਕਾਂ ਨਾਲ ਵੀ ਜਿਹੜੀ ਗੱਲਬਾਤ ਕਰਾਂਗੇ ਕਿ ਇਹਦਾ ਕੀ ਕਾਰਨ ਆ, ਹਨਾ। ਦੱਸਦੀ ਦੋਸਤੋ, ਇਹਨਾਂ ਵਿੱਚੋਂ ਇੱਕ baba ਸਿਕੰਦਰ ਦਾਸ ਜੋ ਪਹਿਲਾਂ ਕਬੱਡੀ ਖੇਡਦਾ ਹੁੰਦਾ ਸੀ ਤੇ ਉਸ ਤੋਂ ਬਾਅਦ ਕਹਿੰਦਾ ਮੈਨੂੰ ਬਾਜ ਪਈ ਹੈਗੀ ਫਕੀਰਾਂ ਦੀ ਤੇ ਸਾਧ ਬਣ ਗਿਆ। ਉਹ ਜਿਹੜਾ ਤੁਸੀਂ ਪਰਲੇ ਪਾਸੇ ਪਰਨੇ ਵਾਲਾ ਬੰਦਾ ਵੇਖ ਰਹੇ ਹੋ, ਸਾਧ ਵੇਖ ਰਹੇ ਹੋ, ਤਾਂ ਦੋਸਤੋ ਉਹ ਪਹਿਲਾਂ ਬਹੁਤ ਜ਼ਿਆਦਾ baba ਜਿਹੜਾ ਕਬੱਡੀ ਖੇਡਦਾ ਹੁੰਦਾ ਸੀ ਤੇ ਇੱਕ ਹੱਥ ਜਿਹੜਾ ਉਸ ਬਾਬੇ ਦਾ ਹੈ ਨਹੀਂਗਾ, ਬਾਂਹ ਕਟੀ ਹੋਈ ਆ। ਤਾਂ ਦੋਸਤੋ, ਆ ਜਿਹੜਾ ਤੁਸੀਂ ਪੀਰ ਵੇਖ ਰਹੇ ਹੋ, ਇਹ ਜੰਗਲੀ ਸ਼ਾਹ ਪੀਰ baba ਹੈ। ਕਹਿੰਦੇ ਜਦੋਂ ਅੰਗਰੇਜ਼ ਇਸ ਥਾਂ ਤੇ ਲਾਈਨਾਂ ਵਿਛਾਉਂਦੇ ਸੀ, ਕਿਉਂਕਿ ਇਹ ਸਾਰੀ ਦੱਸਦੀ ਇਹ ਰੇਲਵੇ ਦੀ ਜਗ੍ਹਾ ਹੈ, ਤਾਂ ਆਪਣੇ ਆਪ ਜਿਹੜਾ ਰੋੜੀ ਵੱਟਾ ਹੁੰਦਾ ਸੀਗਾ ਉਹ ਆਪਣੇ ਆਪ ਪਾਸੇ ਹਟ ਜਾਂਦਾ ਹੁੰਦਾ ਸੀ। ਰਾਤ ਨੂੰ ਜਿਹੜੇ ਅੰਗਰੇਜ਼ ਲਾਈਨਾਂ ਵਿਛਾਉਂਦੇ ਸੀ ਤੇ ਸਵੇਰੇ ਜਿਹੜਾ ਸਾਰਾ ਸਮਾਨ ਹੁੰਦਾ ਸੀ ਉਹ ਬਾਹਰ ਪਿਆ ਹੁੰਦਾ ਸੀ, ਇਸ ਜਗ੍ਹਾ ਤੋਂ ਜਿਹੜਾ ਪਾਸੇ ਪਿਆ ਹੁੰਦਾ ਸੀ। ਤਾਂ ਦੋਸਤੋ, ਜੰਗਲੀ ਸ਼ਾਹ ਪੀਰ baba ਬਹੁਤ ਜ਼ਿਆਦਾ ਪੁਰਾਣੀ ਜਿਹੜੀ ਇਮਾਰਤ ਇੱਥੇ ਬਣੀ ਹੋਈ ਹੈਗੀ ਤੇ ਇਧਰਲੇ ਪਾਸੇ ਇਸ ਬਾਬੇ ਦਾ ਜਿਹੜਾ ਧੂਣਾ ਬਣਿਆ ਹੋਇਆ ਤੇ ਇਧਰਲੇ ਪਾਸੇ ਤੁਸੀਂ ਜਿਹੜੀਆਂ ਤਸਵੀਰਾਂ ਵੇਖ ਸਕਦੇ ਹੋ। ਤਾਂ ਦੋਸਤੋ, ਇਸ ਥਾਂ ਤੇ ਵੱਡੀਆਂ ਤੋਂ ਵੱਡੀਆਂ ਕਹਿੰਦੇ ਬਿਮਾਰੀਆਂ ਠੀਕ ਹੋ ਜਾਂਦੀਆਂ ਨੇ। ਇੱਕ ਵਾਰੀ ਫੇਰ ਦਿਖਾਉਂਦੇ ਆ। ਆ baba ਜੀ ਤੁਸੀਂ ਦੇਖੋ ਵੀ ਇੱਕੀ ਦਿਨਾਂ ਵਾਸਤੇ ਜਿਹੜੇ ਅੱਤ ਦੀ ਗਰਮੀ ਦੇ ਵਿੱਚ ਬਾਹਰ ਬੈਠੇ ਨੇ, ਕੀ ਕਾਰਨ ਆਪਾਂ ਲੋਕਾਂ ਤੋਂ ਪੁੱਛਾਂਗੇ ਜ਼ਰੂਰ। ਇੱਥੋਂ ਜਿਹੜੇ ਵੀ ਸੇਵਾਦਾਰ ਕੰਮ ਕਰਦੇ ਨੇ ਆਪਾਂ ਉਹਨਾਂ ਤੋਂ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ ਤੇ ਆਜੋ ਕਰੀਏ ਗੱਲਬਾਤ।
ਤਾਂ ਜੋ ਬਾਈਆਂ ਨਾਲ ਗੱਲਬਾਤ ਕਰਦੇ ਆਂ। ਕੀ ਹਾਲ ਨੇ ਬਾਈ ਜੀ?
ਠੀਕ ਹੈ ਜੀ।
ਠੀਕ ਹੋ? ਅੱਛਾ, baba ਜਿਹੜਾ ਤਪੱਸਿਆ ਤੇ ਬੈਠਾ ਉਹਦਾ ਕੀ ਕਾਰਨ ਹੈ?
ਕਾਰਨ ਤਾਂ ਵੀਰੇ ਇਹ ਹੈ ਨਾ ਵੀ ਇਹ ਸਾਰੀ ਦੁਨੀਆ ਲਈ ਭਲਾ ਹੈ ਨਾ। Baba ਧੂਣੀਆਂ ਤਾਪ ਰਿਹਾ ਹੈਗਾ।
ਅੱਛਾ,
baba ਸਿਕੰਦਰ ਦਾਸ ਜੀ ਨੇ ਤੇ baba ਅਮਰਦਾਸ ਜੀ ਬੁਢਲਾਡੇ ਤੋਂ।
ਠੀਕ ਆ।
ਇਹ ਬਰੇਟਿਆਂ ਦੇ ਵਿੱਚ ਹੈ ਜੀ, ਪੀਰ baba ਜੰਗਲੀ ਸ਼ਾਹ ਦੇ ਸਥਾਨ ਹੈ ਜੀ ਇਹ।
ਤੇ ਵੈਸੇ ਦੁਨੀਆ ਦੇ ਭਲੇ ਵਾਸਤੇ ਹੀ ਹੁੰਦਾ ਜੀ, ਜੋ ਵੀ ਇਹਦੇ ਵਿੱਚ ਤਿਲ ਫੁੱਲ ਲਾਉਂਦਾ ਕੋਈ, ਪਾਥੀ ਦਾ ਲਾ ਲਓ, ਲੰਗਰ ਵੀ ਚੱਲਦਾ ਗਾ ਹੈ ਨਾ ਜੀ, ਇੱਕੀ ਦੇ ਇੱਕੀ ਦਿਨ ਲੰਗਰ ਚੱਲਣਾ ਗਾ। ਤੇ ਵੈਸੇ ਦੁਨੀਆ ਦਾ ਭਲਾ ਹੀ ਹੁੰਦਾ ਜੀ, ਕੋਈ ਕਸ਼ਟ ਕੱਟਿਆ ਜਾਂਦਾ।
ਕਿਵੇਂ ਮਤਲਬ ਤਪੱਸਿਆ ਪੰਜ ਤੂੰ ਪੰਜ ਧੂਣੀਆਂ ਲਾਈਆਂ ਹੋਈਆਂ ਨੇ ਆਲੇ ਦੁਆਲੇ?
ਪੰਜ ਨੇ ਜੀ, ਪੰਜ।
ਅੱਛਾ, ਪਹਿਲਾਂ ਹੀ ਬਾਬੇ ਨੇ ਕਰਿਆ ਕਿਵੇਂ ਐਵੇਂ?
ਪਹਿਲਾਂ ਜਲਧਾਰਾ ਕਰਾਈ ਬਾਬੇ ਨੇ।
ਪਹਿਲਾਂ ਜਲਤਾਰਾ ਕਰੀ ਸੀ।
ਹਾਂ, ਦੋ ਸਾਲ ਹੋ ਗਏ ਜੀ, ਦੋ ਸਾਲ ਪਹਿਲਾਂ ਜਲਧਾਰਾ ਕਰਾਈ ਬਾਬੇ ਨੇ ਪਹਿਲਾਂ ਇਕਤਾਲੀ ਦਿਨਾਂ ਦਾ ਜੀ।
ਅੱਛਾ, ਠੀਕ ਆ। ਅੱਛਾ, ਕਿੰਨੇ ਟਾਈਮ ਬਾਅਦ ਉੱਠਣਗੇ ਹੁਣ ਬਾਬਾ ਜੀ?
ਇਹ ਬਾਬਾ ਜੀ ਹੁਣ ਸਵਾ ਘੰਟੇ ਬਾਅਦ ਉੱਠਣਗੇ ਜੀ।
ਕਿੰਨੇ ਟਾਈਮ ਬਾਅਦ?
ਸਵਾ ਘੰਟੇ ਬਾਅਦ ਜੀ।
ਸਵੇ ਘੰਟੇ, ਸਵਾ ਘੰਟੇ ਬਾਅਦ।
ਹਾਂ ਜੀ, ਜਿਵੇਂ ਜਿਵੇਂ ਦਿਨ ਪੈਂਦੇ ਜਾਣਗੇ ਉਵੇਂ ਟਾਈਮ ਵੱਧਦਾ ਜਾਊਗਾ ਜੀ।
ਅੱਛਾ, ਵੀ ਮਤਲਬ ਰੋਜ਼ ਕਰਿਆ ਕਰਨਗੇ ਤਪੱਸਿਆ ਇਹ?
ਡੇਲੀ ਜੀ ਡੇਲੀ, ਇੱਕੀ ਦੇ ਇੱਕੀ ਦਿਨ ਲਗਾਤਾਰ।
ਲਗਾਤਾਰ ਇੱਕੀ ਦਿਨ ਤਪੱਸਿਆ ਕਰਨਗੇ।
ਹਾਂਜੀ ਹਾਂ।
ਅੱਛਾ, ਤੁਸੀਂ ਬਾਈ ਇੱਥੇ ਹੋ?
ਹਾਂਜੀ।
ਅੱਛਾ, ਠੀਕ ਆ। ਤੇ ਉਹੀ ਪੀਰ ਹੈ ਨਾ ਜਿਹੜਾ ਬਾਬਾ ਕਹਿੰਦਾ ਹੁੰਦਾ ਵੀ ਮੇਰੇ ਕਹੇ ਤੇ ਜੇ ਔਰਤ ਕੋਲ ਮੁੰਡਾ ਨਾ ਹੋਇਆ ਤਾਂ ਮੈਂ ਗਰਦਨ ਕਟਾ ਦੂੰ, ਹੈ ਨਾ?
ਹਾਂਜੀ ਹਾਂ।
ਨਹੀਂ, ਗਰਦਨ ਕਟਾਉਣ ਵਾਲੀ ਤਾਂ ਵੈਸੇ ਗੱਲ ਗਲਤ ਹੈ ਜੀ। ਉਹ ਬਾਬਾ ਐਂ ਕਹਿੰਦਾ ਹੁੰਦਾ ਵੀ ਮੁੰਡਾ ਪੱਕਾ ਹੀ ਹੈ।
ਅੱਛਾ, ਵੀ ਜੋ ਮੇਰੇ ਕਹੇ ਤੇ ਚੱਲੂਗਾ, ਵੀ ਜੋ ਸੇਵਾ ਕਰੂ।
ਹਾਂ ਹਾਂ, ਵੀ ਹਾਂ, ਪੀਰ ਦਾ ਓਟ ਆਸਰਾ ਲੈ ਕੇ ਅਸੀਂ ਫਲ ਪਾਉਂਦੇ ਹਾਂ ਤੇ ਇਹਦੇ ਕਰਕੇ ਵੀ ਹਾਂ ਬੱਚਾ ਪੱਕਾ ਹੀ ਹੋਣਾ ਹੈ।
ਠੀਕ ਆ, ਮਤਲਬ ਸੇਵਾ ਦੱਸਦੇ ਨੇ ਬਾਬਾ ਜੀ।
ਸੇਵਾ ਨੂੰ ਮੇਵਾ ਵੀਰੇ।
ਹਾਂ, ਸੇਵਾ ਜੀ, ਸੇਵਾ ਹੀ।
ਅ, ਠੀਕ ਆ।
ਹਾਂ, ਸੇਵਾ ਲਾਣਗੇ, ਇੱਕੀ ਦਿਨਾਂ ਦੀ ਲਾ ਦੇਣਾ, ਇਕੱਤੀ ਦਿਨਾਂ ਦੀ ਲਾ ਦੇਣਾ, ਗਿਆਰਾਂ ਦੀ ਲਾ ਦੇਣਾ,
ਹਾਂ, ਜਿਹੜਾ ਬੰਦਾ ਸੇਵਾ ਕਰੂ ਉਹਨੂੰ ਮੇਵਾ ਮਿਲੂ ਹੀ ਮਿਲੂਗਾ।
ਅੱਛਾ
ਸੇਵਾ ਕਰਕੇ ਆਉਂਦੇ ਬਾਈ ਜੀ। ਉਰੇ ਵੱਡੇ ਤੋਂ ਵੱਡੇ ਕੈਂਸਰ ਵਾਲੇ ਵੀ ਲੋਟ ਹੋ ਕੇ ਗਏ ਨੇ।
ਅੱਛਾ,
ਹਾਂ, ਕੈਂਸਰ ਵਾਲੇ।
ਅੱਖਾਂ ਦੇਖਦੇ ਦੀ ਗੱਲ ਹੈ ਜੀ।
ਕੋਈ ਹੈਗਾ ਇਹੋ ਜਿਹਾ ਬੰਦਾ ਵੀ ਜਿਹਦੇ ਕੋਲੇ ਮੁੰਡਾ ਹੋਇਆ ਹੋਵੇ ਬਾਬੇ ਦੇ ਕਹੇ ਤੇ?
ਆਪ ਆਪ ਹੀ ਖੜਾ ਜੀ ਇਹ ਆਪ
ਹਾਂ, ਮੈਂ ਆਪ ਹੀ ਹਾਂ ਜੀ।
ਅੱਛਾ, ਤੁਹਾਡੇ ਕੋਲੇ ਬਾਬੇ ਦੇ ਕਹੇ ਤੇ ਹੋਇਆ ਸੀਗਾ।
ਹਾਂ ਹਾਂ, ਤਿੰਨ ਕੁੜੀਆਂ ਬਾਅਦ ਹੋਇਆ ਜੀ।
ਹਾਂ।
ਅੱਛਾ, ਤਿੰਨ ਕੁੜੀਆਂ ਬਾਅਦ।
ਹਾਂ ਜੀ, ਹਾਂ।
ਅੱਛਾ, ਠੀਕ ਹੈ, ਸ਼ੁਕਰੀਆ ਬਾਈ ਜੀ ਬਹੁਤ ਬਹੁਤ।
ਤਾਂ ਦੋਸਤੋ, ਇਹਨਾਂ ਸੇਵਾਦਾਰਾਂ ਦਾ ਕਹਿਣਾ ਵੀ ਬਾਬਾ ਜੀ ਜਿਹੜਾ ਲੋਕਾਂ ਦੇ ਲਈ, ਲੋਕਾਂ ਦੇ ਭਲੇ ਲਈ ਤਪੱਸਿਆ ਤੇ ਬੈਠੇ ਨੇ ਤੇ ਹਰ ਰੋਜ਼ ਜਿਹੜੀ ਇਸੇ ਤਰ੍ਹਾਂ ਤਪੱਸਿਆ ਚੱਲੂਗੀ ਲਗਾਤਾਰ ਇੱਕੀ ਦਿਨ, ਤੇ ਸਵਾ ਘੰਟਾ ਇੱਕ ਘੰਟਾ ਬਾਬਾ ਜੀ ਜਿਹੜੇ ਦੁਪਹਿਰ ਨੂੰ ਜਿਹੜੇ ਧੁੱਪੇ ਬੈਠਿਆ ਕਰਨਗੇ। ਇੱਧਰ ਦੇਖੋ ਤੁਸੀਂ, ਔਰਤਾਂ ਵੀ ਜਿਹੜੀਆਂ ਆਈਆਂ ਹੋਈਆਂ ਨੇ ਬਾਬੇ ਦੀ ਚੌਂਕੀ ਭਰਨ, ਤੇ ਇੱਧਰਲੇ ਪਾਸੇ ਜਿਹੜੇ ਬੰਦੇ ਵੀ ਬੈਠੇ ਨੇ ਹਨਾ, ਜੋ ਸੇਵਾਦਾਰ ਮੰਨਦੇ ਨੇ ਬਾਬੇ ਨੂੰ, ਤਾਂ ਉਹ ਵੀ ਇਸ ਥਾਂ ਤੇ ਬੈਠੇ ਨੇ। ਕਹਿੰਦੇ ਕਿਸੇ ਔਰਤ ਕੋਲ ਮੁੰਡਾ ਨਹੀਂ ਹੁੰਦਾ ਹੁੰਦਾ ਸੀਗਾ, ਤਾਂ ਇਸ ਬਾਬੇ ਦੇ ਕਹਿੰਦੇ ਪੰਦਰਾਂ ਸਾਲ ਬਾਅਦ ਉਸ ਔਰਤ ਕੋਲ ਮੁੰਡਾ ਹੋਇਆ ਸੀਗਾ। ਤਾਂ ਦੋਸਤੋ, ਇੱਧਰ ਰੱਸੇ ਲੱਗੇ ਹੋਏ ਨੇ, ਆਜੋ ਤੁਹਾਨੂੰ ਮੈਂ ਜਿਹੜੇ ਰੱਸੇ ਵੀ ਦਿਖਾ ਦਾਂ। ਆਹ ਦੇਖੋ, ਆਹ ਰੱਸੇ ਲੱਗੇ ਹੋਏ ਨੇ ਤੇ ਇੱਥੋਂ ਜਿਹੜਾ ਕੋਈ ਵੀ ਟੱਪ ਨਹੀਂ ਸਕਦਾ ਉਸ ਪਾਰ, ਕਿਉਂਕਿ ਬਾਬੇ ਦਾ ਜਿਹੜੇ ਆਲੇ ਦਾਲੇ ਬੰਦੇ ਖੜੇ ਨੇ, ਤਾਂ ਜੋ ਕੋਈ ਵੀ ਆ ਕੇ ਬਾਬੇ ਦੀ ਤਪੱਸਿਆ ਜਿਹੜੀ ਭੰਗ ਨਾ ਕਰ ਸਕੇ। ਤਾਂ ਦੋਸਤੋ, ਤੁਹਾਨੂੰ ਕੀ ਲੱਗਦਾ ਕਮੈਂਟ ਕਰਕੇ ਜਰੂਰ ਦੱਸੋ, ਵੀਡੀਓ ਸ਼ੇਅਰ ਜਰੂਰ ਕਰ ਦਿਓ।